ਜੇਕਰ ਅੱਜ ਪੰਜਾਬ ਦੇ ਲੋਕ ਨਾ ਉੱਠੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਬਰਬਾਦ ਹੋ ਜਾਣਗੀਆਂ। ਇਹ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ। ਇਹ ਸਾਡਾ ਇਹਦੇ 'ਚ ਕੋਈ ਧਰਮ ਪਾਰਟੀ ਕੁਛ ਨਹੀਂ, ਸਾਰੀਆਂ ਪਾਰਟੀਆਂ ਦਾ ਸਭ ਦਾ ਹੱਕ ਬਣਦਾ ਕਿ ਇਸ ਸੰਘਰਸ਼ ਨੂੰ ਆਪਾਂ ਲੜੀਏ। ਤੇ ਇਹਨਾਂ ਨੇ ਜਿਹੜੇ ਭਈਏ ਅੱਜ ਇਹਨਾਂ ਲੋਕਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ, ਉਹ ਤੁਹਾਡੇ ਜਵਾਈ ਆ ਜਿਹੜੇ ਟੈਂਟ ਲਾ ਕੇ ਬਹਾਏ ਆ, ਉਹਨਾਂ ਨੂੰ ਪੂਰੀਆਂ ਛੋਲੇ ਖਵਾ ਰਹੇ ਹੋ। ਉਹ ਮਰ ਜਾਓਗੇ ਤੁਸੀਂ ਵੀ, ਤੁਹਾਡੇ ਬੱਚੇ ਕਿਹੜਾ ਜਿਉਂਦੇ ਰਹਿਣੇ ਆ। ਕਿ ਜਿਹੜਾ ਗ੍ਰੀਨ ਟ੍ਰਿਬਿਊਨਲ ਹੈ ਉਹਨੇ ਇਹ ਸਾਰੀਆਂ ਜਿਹੜੀਆਂ ਧਾਗਾ ਤਿੰਨੇ ਮਿੱਲਾਂ ਇਹਨਾਂ ਨੂੰ ਬੰਦ ਕਰਨ ਦੇ ਆਰਡਰ ਕੀਤੇ ਹੋਏ ਆ ਜੁਲਾਈ ਦੇ। ਪੰਜਾਬ ਸਰਕਾਰ ਨੂੰ ਉਹ ਬੰਦ ਕਰਨ ਦੀ ਥਾਂ ਤੇ ਲੋਕਾਂ ਨੂੰ ਨੱਕੇ ਮਾਰੇ ਜਾ ਰਹੇ ਆ ਉਲਟਾ। ਅਸੀਂ ਤਾਂ ਪੰਜਾਬ ਦੇ ਭਲੇ ਦੀ ਗੱਲ ਕਰਦੇ ਆਂ, ਅਸੀਂ ਕਰਦੇ ਆਂ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਬਚ ਜਾਣ। ਜਿਵੇਂ ਸਾਡੇ ਬੱਚੇ ਚਿੱਟਾ ਪਿਆ ਕੇ ਮਾਰੇ ਆ ਇਹਨਾਂ ਨੇ, ਹੁਣ ਚਿੱਟਾ ਤਾਂ ਉਹ ਪੀਂਦਾ ਸੀ ਜਿਹਨੂੰ ਕੋਈ ਲਾਲਚ ਸੀ, ਪਾਣੀ ਤਾਂ ਅਸੀਂ ਹਰ ਇੱਕ ਨੇ ਪੀਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। lakha sidhana ਤੇ ਉਹਦੇ ਸਾਥੀਆਂ ਵੱਲੋਂ ਜੋ ਕਾਲ ਦਿੱਤੀ ਗਈ ਸੀਗੀ ਕਿ ਬੁੱਢਾ ਦਰਿਆ ਦੇ ਵਿੱਚ ਜੋ ਗੰਦਾ ਪਾਣੀ ਪੈਂਦਾ ਉਹਨੂੰ ਰੋਕਣ ਲਈ ਬੰਨ੍ਹ ਲਾਏ ਜਾਣਗੇ, ਤੇ ਅੱਜ ਲੁਧਿਆਣਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਨਸਾਫ ਪਸੰਦ ਲੋਕਾਂ ਦਾ ਠਾਠਾਂ ਮਾਰਦਾ ਇਕੱਠ। ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਭਾਵੇਂ ਪੁਲਿਸ ਪ੍ਰਸ਼ਾਸਨ ਦੇ ਵੱਡੇ ਇਸ ਜਗ੍ਹਾ ਦੇ ਉੱਪਰ ਪੁਲਿਸ ਪ੍ਰਸ਼ਾਸਨ ਲਾਇਆ ਹੋਇਆ, ਤਾਂ ਤਾਂ ਵੀ ਲੱਖਾਂ ਰੋਕਾਂ ਲਾਉਣ ਦੇ ਬਾਵਜੂਦ ਵੀ ਇਸ ਜਗ੍ਹਾ ਦੇ ਉੱਪਰ ਇਨਸਾਫ ਪਸੰਦ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਕਾਲੇ ਪਾਣੀਆਂ ਨੂੰ ਬੰਨ੍ਹ ਲਾਇਆ ਜਾਵੇ। ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜ਼ਿਲ੍ਹਾ ਪ੍ਰਧਾਨ ਵੀ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਕਹੋਗੇ, ਮੁੱਖ ਮੰਤਰੀ ਨੂੰ ਜੋ ਚਾਹੀਦਾ ਸੀਗਾ ਵੀ ਬੰਨ੍ਹ ਲਾ ਦੇਣੇ ਚਾਹੀਦੇ ਸੀ ਜਾਂ ਰੋਕਥਾਮ ਹੋਣੀ ਚਾਹੀਦੀ ਸੀ, ਉਹਨਾਂ ਵੱਲੋਂ ਤਾਂ ਰੋਕਥਾਮ ਨਹੀਂ ਲਾਈ ਜਾਂਦੀ, ਪਰ ਸੋਨੂੰ ਰੋਕਿਆ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਇਹ ਜੀ ਜਿਹੜਾ ਮੈਂ ਕਹੂੰਗਾ ਮੁੱਖ ਮੰਤਰੀ ਦੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨੀ ਵੀ ਹੈ। ਇਹ ਸਰਕਾਰ ਅਸੀਂ ਸ਼ੁਰੂ ਤੋਂ ਹੀ ਕਿਹਾ ਸੀ ਵੀ ਇਹ ਦਿੱਲੀ ਦੀ ਸਰਕਾਰ ਹੈ, ਇਹ ਭਈਆਂ ਦੀ ਸਰਕਾਰ ਹੈ। ਸਹੀ ਅਰਥਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੋਟਾਂ ਵੇਲੇ ਲੁੱਟਿਆ ਗਿਆ ਇਹ ਬਣਾ ਕੇ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ। ਸਰਕਾਰ ਅੱਜ ਦਿੱਲੀਓਂ ਚੱਲਦੀ ਹੈ। ਇਹ ਗੱਲ ਸਾਫ਼ ਹੋ ਗਈ ਕਿ ਅਸੀਂ ਜਿਹੜਾ ਪਾਣੀ ਹੈ, ਪਾਣੀ ਦੇ ਵਿੱਚ ਕਿਸੇ ਦਾ ਕੋਈ ਧਰਮ ਨਹੀਂ, ਕਿਸੇ ਦੀ ਕੋਈ ਪਾਰਟੀ ਨਹੀਂ, ਸਾਰੇ ਪੰਜਾਬ ਨੇ ਪਾਣੀ ਪੀਣਾ, ਰਾਜਸਥਾਨ ਨੇ ਪਾਣੀ ਪੀਣਾ। ਇਹ ਪਾਣੀ ਦੇ ਨਾਲ ਸਾਡੇ ਬੱਚੇ ਕੈਂਸਰ ਨਾਲ ਮਰ ਰਹੇ ਹੈ। ਬਠਿੰਡਿਓ ਸ਼ਾਮ ਨੂੰ ਸਾਢੇ ਛੇ ਵਜੇ ਇੱਕ ਟ੍ਰੇਨ ਚੱਲਦੀ ਹੈ, ਉਹਦਾ ਨਾਂ ਹੀ ਕੈਂਸਰ ਟ੍ਰੇਨ ਹੈ। ਉਹ ਕੈਂਸਰ ਇੱਥੋਂ ਪੈਦਾ ਹੋਇਆ ਇਸ ਕਾਲੇ ਪਾਣੀ ਤੋਂ। ਤੇ ਜਦੋਂ ਕਿ ਸਰ ਕੱਲ੍ਹ ਤੋਂ ਸਾਨੂੰ ਕੱਲ੍ਹ ਦਾ ਪਤਾ ਲੱਗਿਆ ਕਿ ਜਿਹੜਾ ਗ੍ਰੀਨ ਟ੍ਰਿਬਿਊਨਲ ਹੈ, ਉਹਨੇ ਇਹ ਸਾਰੀਆਂ ਜਿਹੜੀਆਂ ਧਾਗਾ ਤਿੰਨੇ ਮਿੱਲਾਂ ਇਹਨਾਂ ਨੂੰ ਬੰਦ ਕਰਨ ਦੇ ਆਰਡਰ ਕੀਤੇ ਹੋਏ ਆ ਜੁਲਾਈ ਦੇ। ਪੰਜਾਬ ਸਰਕਾਰ ਨੂੰ ਉਹ ਬੰਦ ਕਰਨ ਦੀ ਥਾਂ ਤੇ ਲੋਕਾਂ ਨੂੰ ਨੱਕੇ ਮਾਰੇ ਜਾ ਰਹੇ ਆ ਉਲਟਾ। ਅਸੀਂ ਤਾਂ ਪੰਜਾਬ ਦੇ ਭਲੇ ਦੀ ਗੱਲ ਕਰਦੇ ਆਂ, ਅਸੀਂ ਕਰਦੇ ਆਂ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਬਚ ਜਾਣ। ਜਿਵੇਂ ਸਾਡੇ ਬੱਚੇ ਚਿੱਟਾ ਪਿਆ ਕੇ ਮਾਰੇ ਆ ਇਹਨਾਂ ਨੇ, ਹੁਣ ਚਿੱਟਾ ਤਾਂ ਉਹ ਪੀਂਦਾ ਸੀ ਜਿਹਨੂੰ ਕੋਈ ਲਾਲਚ ਸੀ, ਪਾਣੀ ਤਾਂ ਅਸੀਂ ਹਰ ਇੱਕ ਨੇ ਪੀਣਾ, ਤੇ ਫਿਰ ਅਸੀਂ ਬਚਾਂਗੇ ਕਿਵੇਂ?
ਆ ਪਹਿਲਾਂ ਸਿੰਘ ਸਾਹਿਬ, ਪਹਿਲਾਂ ਤੁਸੀਂ ਗੱਲ ਕੀਤੀ ਆ ਵੀ ਚਿੱਟੇ ਨਾ ਮਾਰੇ, ਹੁਣ ਤੁਹਾਨੂੰ ਕਾਲੇ ਪਾਣੀ ਨਾਲ ਮਾਰਿਆ ਜਾ ਰਿਹਾ।
ਹਾਂ, ਮੈਂ ਉਹੀ
ਤੇ ਅੱਜ ਦੀ ਤੁਸੀਂ ਦੇਖਿਆ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਆ ਰਹੀਆਂ ਨੇ ਕਿ ਜਿਹੜੇ ਆਪਣੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੇ ਟਰੱਕਾਂ ਦੇ ਵਿੱਚ ਲੱਦ ਲੱਦ ਕੇ ਤੁਹਾਨੂੰ ਮੂਹਰੇ ਡਿੱਕਾ ਲਾਉਣ ਲਈ ਉਹ ਲਿਆਂਦੇ ਜਾ ਰਹੇ ਨੇ।
ਜਿਹੜਾ ਇਹ ਇਹ ਗੱਲ ਕਲੀਅਰ ਹੈ। ਅਸੀਂ ਤਾਂ ਮੈਂ ਪਹਿਲਾਂ ਹੀ ਕਹਤਾ ਵੀ ਇਹ ਸਰਕਾਰ ਹੀ ਭਈਆਂ ਦੀ ਹੈ, ਇਹ ਉਹਨਾਂ ਦੀ ਰੱਖਿਆ ਕਰ ਰਹੀ ਹੈ। ਸਾਡਾ ਉਹਨਾਂ ਨਾਲ ਵੀ ਕੋਈ ਬੈਰ ਨਹੀਂ, ਮਰਨਾ ਉਹਨਾਂ ਨੇ ਵੀ ਹੈ, ਉਹ ਵੀ ਪਾਣੀ ਪੀਣਗੇ, ਉਹ ਪਾਣੀ ਜ਼ਹਿਰੀਲਾ ਪੀਣਗੇ। ਜਿਹੜੇ ਲੋਕ ਇਹ ਕਹਿੰਦੇ ਅਸੀਂ ਪਚੱਤਰ ਕਰੋੜ ਟੈਕਸ ਭਰਦੇ ਹਾਂ, ਇੰਡਸਟਰੀਆਂ ਵਾਲੇ ਕਹਿੰਦੇ ਸਾਨੂੰ ਤੁਹਾਡੇ ਟੈਕਸ ਦੀ ਲੋੜ ਨਹੀਂ, ਸਾਡਾ ਪੰਜਾਬ ਛੱਡ ਜਾਓ।
ਇੱਕ ਨਾ
ਅਸੀਂ ਤਾਂ ਪੰਜਾਬ ਪਹਿਲਾਂ ਸਾਡਾ ਘੁੱਗ ਵੱਸਦਾ ਸੀ, ਸਾਡੇ ਪੰਜਾਬ ਦੇ ਵਿੱਚ ਨਾ ਕੈਂਸਰ, ਨਾ ਚਿੱਟਾ, ਨਾ ਕਾਲਾ ਪੀਲਾ, ਕੱਖ ਨਹੀਂ ਸੀ। ਇਹ ਇਹਨਾਂ ਨੇ ਪੈਦਾ ਕੀਤਾ। ਸਾਨੂੰ ਕਾਸੇ ਦੀ ਲੋੜ ਨਹੀਂ, ਨਾ ਤੁਹਾਡੇ ਪਚੱਤਰ ਕਰੋੜ ਦੀ ਲੋੜ ਹੈ ਤੇ ਨਾ ਤੁਹਾਡੇ ਭਗਵੰਤ ਮਾਨ ਦੀ ਲੋੜ ਹੈ, ਨਾ ਤੁਹਾਡੇ ਕੇਜਰੀਵਾਲ। ਸਾਡਾ ਪੰਜਾਬ ਛੱਡ ਜਾਓ। ਅਸੀਂ ਤਾਂ ਆਪਦੇ ਆਈ ਤੇ ਜਿਹੇ ਜਿਹਾ ਹੋਇਆ ਸੀ ਤਾਂ ਅਸੀਂ ਥੇਲੀ ਤੇ ਰੱਖ ਕੇ ਚਟਨੀ ਨਾ ਖਾ ਲਾਂਗੇ, ਅਸੀਂ ਤੁਹਾਡੀਆਂ ਚੋਪੜੀਆਂ ਤੋਂ ਐਵੇਂ ਚੰਗੇ ਆ। ਜੇਕਰ ਅੱਜ ਪੰਜਾਬ ਦੇ ਲੋਕ ਨਾ ਉੱਠੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਬਰਬਾਦ ਹੋ ਜਾਣਗੀਆਂ। ਇਹ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ। ਇਹ ਸਾਡਾ ਇਹਦੇ 'ਚ ਕੋਈ ਧਰਮ ਪਾਰਟੀ ਕੁਛ ਨਹੀਂ, ਸਾਰੀਆਂ ਪਾਰਟੀਆਂ ਦਾ ਸਭ ਦਾ ਹੱਕ ਬਣਦਾ ਕਿ ਇਸ ਸੰਘਰਸ਼ ਨੂੰ ਆਪਾਂ ਲੜੀਏ। ਤੇ ਜਿਹੜੇ ਪਾਣੀ ਦੇ ਇਹ ਕਾਲਾ ਪਾਣੀ ਹੈ, ਜਿੰਨੀਆਂ ਵੀ ਫੈਕਟਰੀਆਂ, ਹੱਥ ਬੰਨ੍ਹ ਕੇ ਬੇਨਤੀ ਆ, ਪੰਜਾਬ ਛੱਡ ਜੋ।
ਹਾਂ ਜਿਵੇਂ ਨਾ ਫੈਕਟਰੀਆਂ ਵਾਲਿਆਂ ਦਾ ਤਾਂ ਇਹ ਵੀ ਕਹਿਣਾ ਸੀ ਵੀ ਇੱਕ ਲੱਖ ਜਿਹੜਾ ਪ੍ਰਵਾਸੀ ਮਜ਼ਦੂਰ ਆ ਮੂਹਰੇ ਖੜੇ ਕਰ ਦਿਆਂਗੇ, ਤਾਂ ਜਿਹੜੇ ਆਪਣੇ ਲੋਕ ਨੇ ਇਨਸਾਫ ਪਸੰਦ ਜਿਹੜੇ ਕਾਫੀ ਗਿਣਤੀ ਵਿੱਚ ਆਏ ਵੀ ਨੇ, ਪਰ ਇੰਨਾ ਕੁ ਤਾਂ ਪੰਜਾਬ ਹੈ ਨਹੀਂਗਾ।
ਅਸੀਂ ਤਾਂ ਪੰਜਾਬ ਤੇ ਇਹਨਾਂ ਤੋਂ ਬਿਨਾਂ ਹੀ ਚਾਂਸ ਤਾਰ ਲਾਂਗੇ। ਨਹੀਂ ਜੀ, ਪੰਜਾਬ ਬਹੁਤ ਸੀ। ਮੈਂ ਬਠਿੰਡੇ ਤੋਂ ਲੱਗਿਆ, ਅਸੀਂ ਚੋਰੀ ਛੁਪੇ ਰਸਤਿਆਂ ਰਾਹੀਂ ਆਏ ਆਂ, ਕੋਈ ਨਾਕਾ ਨਹੀਂ ਇਹਨਾਂ ਨੇ ਛੱਡਿਆ। ਰਾਤ ਨੂੰ ਘਰਾਂ ਦੇ ਵਿੱਚ ਘੇਰੇ ਗਏ, ਜਿਹੜੇ ਬਹੁਤ ਬੰਦੇ ਹਾਊਸ ਅਰੈਸਟ ਕਰ ਲਏ ਗਏ। ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਹਾਊਸ ਅਰੈਸਟ ਕੀਤਾ, ਜਿਵੇਂ ਲੱਖੇ ਨੂੰ ਫੜ ਲਿਆ, ਫਿਰ ਝੋਟੇ ਨੂੰ ਫੜ ਲਿਆ, ਸਾਡਾ ਸੀਰਾ ਢਿੱਲੋਂ ਮੁੰਡਾ ਉਹਨੂੰ ਘਰੇ ਹਾਊਸ ਅਰੈਸਟ ਕੀਤਾ, ਬਾਬਾ ਹਰਦੀਪ ਸਿੰਘ ਮਹਾਰਾਜ ਕੀਤਾ। ਇਹਨਾਂ ਨੇ ਰਾਤ ਦੇ ਸਾਡੇ ਸਾਰੇ ਬੰਦੇ ਡਿਟੇਨ ਕਰ ਲਏ, ਜਿਨ੍ਹਾਂ ਬੰਦਿਆਂ ਨੇ ਇੱਥੇ ਬੰਦੇ ਲੈ ਕੇ ਆਉਣੇ ਸੀ। ਬਾਕੀ ਲੁਧਿਆਣੇ ਦੇ ਨੇੜੇ ਤੇੜੇ ਤੁਸੀਂ ਪਤਾ ਕਰੋ ਪ੍ਰੈਸ ਵਾਲਿਓ, ਕੋਈ ਥਾਣਾ ਨਹੀਂ ਜਿਹੜੇ ਥਾਣੇ ਦੇ ਵਿੱਚ ਸਾਡੇ ਬੰਦੇ ਹਜ਼ਾਰਾਂ ਦੀ ਗਿਣਤੀ 'ਚ ਫੜੇ ਵੇ ਨਹੀਂ।
ਇੱਕ ਚੀਜ਼ ਹੋਰ ਆ ਜੀ, ਜਿਵੇਂ ਹੁਣ ਗੰਦੇ ਪਾਣੀ ਦਾ ਮਸਲਾ ਜਿਹੜਾ ਬਹੁਤ ਵੱਡਾ ਮਸਲਾ ਵਾ, ਉਦੋਂ ਬਾਅਦ ਦੇ ਵਿੱਚ ਜਿਹੜੇ ਹੋਰ ਮਸਲੇ ਨੇ ਜਿਹੜੇ ਆਪਣੇ ਲੱਗਦਾ ਹੀ ਮੋਰਚੇ ਚੱਲਦੇ ਹੀ ਰਹੇ ਨੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਲੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਆਪਾਂ ਇੱਕ ਪਾਸੇ ਤਾਂ ਚਾਹੁੰਦੇ ਹਾਂ ਵੀ ਅਸੀਂ ਸਾਰੀਆਂ ਮੰਗਾਂ ਮੰਨੀਆਂ ਜਾਣ, ਵੀ ਮੋਰਚੇ ਫਤਿਹ ਕਰ ਲਈਏ, ਆ ਅਲੱਗ-ਅਲੱਗ ਮੋਰਚੇ ਲਾਉਣ ਨਾਲ ਕੋਈ ਨੁਕਸਾਨ ਨਹੀਂ?
ਦੇਖੋ ਜੀ, ਜਿਹੜਾ ਜਿਹੜਾ ਚਲੋ ਉਹ ਮੋਰਚੇ ਅਸੀਂ ਤਾਂ ਉਹ ਵੀ ਕਹਿੰਦੇ ਆ ਵੀ ਸਭ ਦੇ ਸਾਡੇ ਸਭ ਦੇ ਸਾਂਝੇ ਹੈ, ਪਰ ਆਹ ਮੋਰਚਾ ਤਾਂ ਪਾਣੀ ਤਾਂ ਸਭ ਨੇ ਪੀਣਾ, ਜਾਨਵਰਾਂ ਨੇ ਵੀ ਪੀਣਾ, ਉਹ ਤਾਂ ਪਸ਼ੂਆਂ ਨੇ ਵੀ ਪੀਣਾ। ਜਿਹੜੇ ਮੈਂ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਇਹਨਾਂ ਨੇ ਜਿਹੜੇ ਭਈਏ ਅੱਜ ਇਹਨਾਂ ਲੋਕਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ, ਉਹ ਤੁਹਾਡੇ ਜਵਾਈ ਆ ਜਿਹੜੇ ਟੈਂਟ ਲਾ ਕੇ ਬਹਾਏ ਆ, ਉਹਨਾਂ ਨੂੰ ਪੂਰੀਆਂ ਛੋਲੇ ਖਵਾ ਰਹੇ ਹੋ। ਉਹ ਮਰ ਜਾਓਗੇ ਤੁਸੀਂ ਵੀ, ਤੁਹਾਡੇ ਬੱਚੇ ਕਿਹੜਾ ਜਿਉਂਦੇ ਰਹਿਣੇ ਆ? ਇੱਥੇ ਭਗਵੰਤ ਮਾਨ ਫੇਰ ਮਾਫੀਆਂ ਮੰਗਦਾ ਫਿਰੂ। ਉਹ ਬਚਾ ਲਓ ਬੱਚੇ ਆਪਦੇ। ਇਹ ਅੱਜ ਸਭ ਦਾ ਹੱਕ ਬਣਦਾ ਇਹਨਾਂ ਨੂੰ, ਜਿਹੜੇ ਭਈਏ ਇੱਥੇ ਕੰਮ ਕਰਨ ਆਉਣ ਆਪਦੇ ਏਰੀਏ 'ਚ ਰਹਿਣ, ਪਰ ਸਾਡੀਆਂ ਨਸਲਾਂ ਬਰਬਾਦ ਨਾ ਕਰਨ। ਅਸੀਂ ਪੰਜਾਬ ਦੀਆਂ ਨਸਲਾਂ ਬਰਬਾਦ ਕਰਨ ਦਾ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਹੈਗਾ? ਅਸੀਂ ਅਪੀਲ ਕਰਦੇ ਹਾਂ ਸਮੁੱਚੇ ਪੰਜਾਬ ਨੂੰ ਕਿ ਆਓ, ਇਹ ਲੜਾਈ ਸਾਡੇ ਆਉਣ ਵਾਲੀਆਂ ਨਸਲਾਂ ਦੀ ਹੈ। ਸਾਡੇ ਬੱਚੇ ਮਰ ਜਾਣਗੇ, ਸਾਡੀਆਂ ਫਸਲਾਂ ਵੀ ਨਹੀਂ ਹੋਣੀਆਂ, ਕਿਉਂਕਿ ਸਾਡੇ ਪਾਣੀ ਦੇ ਵਿੱਚ ਇਸ ਪਾਣੀ ਜਦੋਂ ਬਾਣਾਂ ਨੂੰ ਲਾਉਣੇ, ਅਸੀਂ ਜ਼ਮੀਨਾਂ ਨੂੰ ਲਾਉਣੇ ਆ, ਉਹਦੇ ਨਾਲ ਜ਼ਮੀਨਾਂ ਦੇ ਵਿੱਚ ਜਰੇਨੀਅਮ ਆ ਗਿਆ। ਉਸ ਜਰੇਨੀਅਮ ਨਾਲ ਫੇਰ ਕੈਂਸਰ ਹੋ ਰਿਹਾ। ਸਾਡੀਆਂ ਮੋਟਰਾਂ ਚੋਂ ਵੀ ਜਰੇਨੀਅਮ ਨਿਕਲ ਰਿਹਾ, ਕਾਲਾ ਪਾਣੀ ਨਿਕਲ ਰਿਹਾ। ਉਹ ਇਹ ਕਾਲਾ ਪਾਣੀ ਕਰਿਆ ਕਿਹਨੇ ਇਹਨਾਂ ਲੋਕਾਂ ਨੇ? ਤੇ ਫਿਰ ਜਦੋਂ ਕੋਰਟ ਕਹਿੰਦੀ ਹੈ ਵੀ ਇਹ ਬੰਦ ਕਰਨੀ ਹੈ, ਸਰਕਾਰ ਉਸ ਚੀਜ਼ ਨੂੰ ਜੇ ਕੋਈ ਅਸੀਂ ਹੁਣ ਜਾ ਰਹੇ ਹਾਂ, ਸਾਨੂੰ ਤਾਂ ਕਹਿੰਦੇ ਆ ਵੀ ਇਹ ਕਾਨੂੰਨ ਦੀ ਉਲੰਘਣਾ ਕਰਦੇ ਆ।
ਆ ਫੈਕਟਰੀਆਂ ਦੇ
ਇਹ ਕਾਨੂੰਨ ਦੀ ਉਲੰਘਣਾ ਨਹੀਂ, ਜਿਹੜਾ ਕੋਰਟ ਨੇ ਫੈਸਲਾ ਕੀਤਾ ਉਹਨੂੰ ਲਾਗੂ ਕਰਨ।
ਫੈਕਟਰੀ ਦੇ ਮਾਲਕ ਅੱਜ ਇੱਕ ਉਹਨਾਂ ਦੀ ਜਿਹੜੀ ਸਟੇਜ ਦੇ ਉੱਪਰ ਸੰਬੋਧਨ ਕਰਦੇ ਨੇ, ਉਹਨਾਂ ਦੀ ਇੱਕ ਵੀਡੀਓ ਦੇ ਵਿੱਚ ਉਹ ਬੋਲ ਰਹੇ ਨੇ ਕਿ ਜਿਹੜਾ ਇਹ ਗੰਦਲਾ ਪਾਣੀ ਕਹਿਣ ਦੀਆਂ ਗੱਲਾਂ ਕਰਦੇ ਨੇ ਆਗੂ, ਇਹ ਤਾਂ ਸਿਰਫ ਜਿਹੜੇ ਆਹ ਹੈਗਾ ਵਾ ਆਪਣੇ ਤਬੇਲਾ ਵਾ ਗਾਵਾਂ ਦਾ, ਉਹਨਾਂ ਨੇ ਕੀਤਾ ਵਾ ਤੇ ਅਸੀਂ ਨਹੀਂ ਕਰ ਰਹੇ, ਜਦ ਕਿ ਗੰਦਲਾ ਪਾਣੀ ਤਾਂ ਮਗਰੋਂ ਵੀ ਬਹੁਤ ਆ ਰਿਹਾ।
ਜਿਹੜਾ ਗਾਵਾਂ ਦੇ ਤਬੇਲੇ ਐ, ਉਹ ਤਾਂ ਅਸੀਂ ਵੀ ਜ਼ਿਮੀਂਦਾਰ ਐ, ਉਹ ਤਾਂ ਰੇਹ ਹੁੰਦੀ ਆ, ਉਹ ਤਾਂ ਬਾਣਾਂ ਨੂੰ ਚਾਹੀਦੀ ਹੁੰਦੀ ਆ, ਉਹਦੇ ਨਾਲ ਕੈਂਸਰ ਨਹੀਂ ਹੁੰਦਾ, ਉਹਦੇ ਨਾਲ ਕੈਂਸਰ ਨਹੀਂ ਹੁੰਦਾ ਗਾਵਾਂ ਦੇ ਤਬੇਲਿਆਂ ਨਾਲ, ਉਹਨਾਂ ਨਾਲ ਕਾਲਾ ਪਾਣੀ ਨਹੀਂ ਹੁੰਦਾ। ਆਪਦੀ ਇਹ ਤਾਂ ਜਿਵੇਂ ਮੈਂ ਬੇਨਤੀ ਕਰੂੰਗਾ, ਇਹ ਆਪਦੀ ਤੁਸੀਂ ਅੱਜ ਮੰਨ ਜੋ ਭਾਵੇਂ ਕੱਲ ਮੰਨ ਜੋ, ਇਹ ਮੰਨਣਾ ਪੈਣਾ। ਹੁਣ ਪੰਜਾਬ ਉੱਠ ਖੜਿਆ, ਨਹੀਂ ਇਹਦੇ ਨਤੀਜੇ ਪੰਜਾਬ ਸਰਕਾਰ ਭੁਗਤਣ ਵਾਸਤੇ ਤਿਆਰ ਰਹੇ, ਤੇ ਜੇਕਰ ਨਾ ਇਹ ਇਸ ਕਾਲੇ ਪਾਣੀਆਂ ਤੇ ਇਹਨਾਂ ਨੇ ਬੰਨ ਲਾਇਆ ਤਾਂ।
ਸਾਡੇ ਨਾਲ ਲੁਧਿਆਣਾ ਜ਼ਿਲ੍ਹਾ ਦੇ ਮਾਨਗੜ੍ਹ ਵੀ ਨਾਲ ਨੇ। ਤਾਂ ਮਾਨਗੜ੍ਹ ਜੀ, ਜਿਹੜੇ ਲੋਕ ਹਲੇ ਤੱਕ ਇੱਥੇ ਨਹੀਂ ਪਹੁੰਚੇ, ਆ ਤੁਸੀਂ ਚਾਹੁੰਦੇ ਹੋ ਕਿ ਵੀ ਉਹਨਾਂ ਨੂੰ ਇਸ ਚੱਲਦਾ ਜਿਹੜਾ ਗੰਦਾ ਪਾਣੀ ਨੂੰ ਰੋਕਾਂ ਲਾਉਣ ਲਈ ਸੰਘਰਸ਼ ਚੱਲ ਰਿਹਾ, ਇਹਦੇ ਵਿੱਚ ਆਉਣਾ ਬਣਦਾ, ਉਹਦੇ ਬਾਰੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂ ਸਾਹਿਬਾਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜਿਹੜਾ ਪਾਣੀ ਆ, ਜਿਹੜੇ ਹਰ ਇੱਕ, ਜਿਸ ਤਰ੍ਹਾਂ ਸਾਡੇ ਪ੍ਰਧਾਨ ਸਾਹਿਬ ਬਾਲਿਆਂ ਵਾਲੀ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਜਾਨਵਰ ਨੇ ਪੀਣਾ, ਬੱਚੇ ਨੇ ਪੀਣਾ, ਬੁੱਢੇ ਨੇ ਪੀਣਾ, ਉਹਨੂੰ ਇਹ ਕਾਲਾ ਕਰ ਰਹੇ ਨੇ। ਇਹ ਸਾਨੂੰ ਪਰੋਸ ਕੇ ਜਿਹੜੀ ਚਿੱਟਾ ਲੋਕ ਤਾਂ ਊਂ ਵੇਚਦੇ ਨੇ, ਇਹ ਸਾਨੂੰ ਮਿੱਠੀ ਜ਼ਹਿਰ ਪਾਣੀ ਦੇ ਰਾਹੀਂ ਪੁਆਇਜ਼ਨ ਦੇ ਰਹੇ ਨੇ। ਸੋ ਆਉਣਾ ਕਿਉਂ ਨਹੀਂ ਚਾਹੀਦਾ? ਵੱਖ-ਵੱਖ ਨਾਕਿਆਂ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਇਹ ਭਗਵੰਤ ਮਾਨ ਸਰਕਾਰ ਦੀ ਪੁਲਿਸ ਵੱਖ-ਵੱਖ ਨਾਕਿਆਂ ਤੇ ਰੋਕ ਕੇ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ।
ਆ ਪਹਿਲਾਂ ਕਾਫੀ
ਸਾਡੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਉਹਨਾਂ ਦੇ ਘਰੇ ਹਾਊਸ ਅਰੈਸਟ ਕਰਿਆ ਹੋਇਆ, ਨਹੀਂ ਤਾਂ ਉਹਨਾਂ ਨੇ ਵੀ ਇੱਥੇ ਸਾਡੇ ਨਾਲ ਇਸ ਮੁਹਿੰਮ ਦੇ ਵਿੱਚ ਮੂਹਰੇ ਹੋ ਕੇ ਕੁੱਦਣਾ ਸੀ।
ਆ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਉਹ ਪੰਜਾਬ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਉਹ ਮੰਨ ਕਿਉਂ ਨਹੀਂ ਰਹੀ ਤੇ ਉਲਟਾ ਤੁਹਾਨੂੰ ਸਾਥ ਦੇਣ ਦੀ ਬਜਾਏ ਰੋਕਿਆ ਜਾ ਰਿਹਾ ਜੀ?
ਇਹ ਜਿਹੜੀਆਂ ਸਰਕਾਰਾਂ ਨੇ ਸਰਾਭਾ ਸਾਹਿਬ, ਇਹ ਆਰ ਐਸ ਐਸ ਦੇ ਇਸ਼ਾਰੇ ਤੇ ਚੱਲਦੀਆਂ ਨੇ, ਚਾਹੇ ਉਹ ਕੈਪਟਨ ਸੀ, ਚਾਹੇ ਉਹ ਬੋਦਾ ਬਾਦਲ ਸੀ, ਜਿਹਨੇ ਪੰਥ ਦਾ ਘਾਣ ਕੀਤਾ, ਸਾਡੀ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ। ਅਸੀਂ ਤਾਂ ਉਹਦਾ ਇਨਸਾਫ ਲੈਂਦੇ ਵੀ ਮੋਰਚਿਆਂ ਦੇ ਵਿੱਚ ਮੂਹਰੇ ਹੋ ਕੇ ਜੂਝਦੇ ਹਾਂ। ਸਾਡੇ ਬੰਦੀ ਸਿੰਘ ਬੱਤੀ ਬੱਤੀ ਛੱਤੀ ਛੱਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਖਾਤਰ ਵੀ ਸਾਡਾ ਮੋਰਚਾ ਨਿਰੰਤਰ ਜਾਰੀ ਆ। ਪਰ ਇਹ ਸਰਕਾਰ ਜਿਹੜੀ ਆ ਉਹਨਾਂ ਨਾਲੋਂ ਉੱਤੋਂ ਦੀ ਆਉਂਦੀ ਆ, ਕਿਉਂਕਿ ਜਿਹੜਾ ਵੀ ਇਸ ਪੰਜਾਬ ਦੀ ਮੁੱਖ ਮੰਤਰੀ ਦੀ ਸੀਟ ਤੇ ਬੈਠਦਾ ਉਹ ਦਿੱਲੀ ਦਾ ਦੱਲਾ, ਦਿੱਲੀ ਦਾ ਦਲਾਲ, ਆਰ ਐਸ ਐਸ ਦੇ ਇਸ਼ਾਰਿਆਂ ਤੇ ਚੱਲਣ ਵਾਲਾ ਹੀ ਬੈਠਦਾ, ਕਿਉਂਕਿ ਸੱਚਾ ਤੇ ਸੁੱਚਾ ਇਨਸਾਨ ਉਹ ਦਿੱਲੀ ਚਾਹੁੰਦੀ ਨਹੀਂ।
ਧੰਨਵਾਦ। ਆਗੂਆਂ ਦਾ ਇਹੀ ਕਹਿਣਾ ਕਿ ਜਿਹੜਾ ਗੰਧਲੇ ਪਾਣੀ ਨੂੰ ਬੰਨ ਲਾਉਣ ਲਈ ਸਾਰੇ ਇਨਸਾਫ ਪਸੰਦ ਲੋਕ ਆਏ ਹੋਏ ਨੇ, ਤਾਂ ਇਹ ਰੁਕਣਾ ਤਾਂ ਨਹੀਂ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਾਫਲੇ ਹੋਰ ਵਧਣਗੇ ਤੇ ਕਾਲੇ ਪਾਣੀ ਨੂੰ ਬੰਨ ਲੱਗਣਗੇ। ਇੱਥੇ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।